ਦੋਸਤੋ, ਕਈ ਬੰਦੇ ਤੇ ਕਈ ਲੋਕ ਆਪਣੇ ਤੇ ਹੱਸਦੇ ਸੀ ਵੀ ਲੈ ਆਹ ਲਾ ਕੇ ਬਹਿ ਗਿਆ ਇੱਥੇ ਸਟਾਲ ਜਿਹੀ ਤੇ ਇਹਦੇ ਨਾਲ ਕੀ ਹੋ ਜਾਊਗਾ ਇੰਨਾ ਕੁਛ। ਆਹ ਆਪਣੇ ਕੋਲੇ 1 ਕੁਇੰਟਲ ਆਪਾਂ ਇੱਕ ਮਹੀਨੇ ਦੇ ਵਿੱਚ ਗੁੜ ਵੇਚਤਾ। ਅੱਜ ਫੇਰ ਆਹ ਗੁੜ ਆ ਵੇਖ ਲਓ ਤੁਹਾਡੇ ਸਾਹਮਣੇ, ਆਪਾਂ ਕਾਰਟੂਨ ਨਵਾਂ ਖੋਲ੍ਹਤਾ ਇਹ। ਤੇ ਜਿਹੜਾ ਬੰਦਾ ਗੁੜ ਲੈ ਜਾਂਦਾ ਨਾ ਇੱਕ ਵਾਰੀ, ਜਾਂ ਸ਼ੱਕਰ ਜਿਹੜਾ ਬੰਦਾ ਲੈ ਗਿਆ ਬਾਈ, ਉਹਨੇ ਆ ਕੇ ਇੱਕ ਵਾਰੀ ਜ਼ਰੂਰ ਦੱਸਿਆ ਬਾਈ ਤੇਰਾ ਵਾਕਈ ਗੁੜ ਕੁਆਲਿਟੀ ਹੈ, ਚਾਹ ਬਣਦੀ ਹੈ, ਦੁੱਧ 'ਚ ਪਾਵਾਂਗੇ ਤੇ ਦੁੱਧ ਦਾ ਸਵਾਦ ਟੇਸਟ ਹੈ ਜਿਹੜਾ ਵੱਖਰਾ ਹੀ ਹੈ। ਐਵੇਂ ਨਹੀਂ ਹੀ ਜਿਹੜਾ ਇਹ ਗੁੜ ਵਿਕਦਾ ਆਪਣਾ। ਤੇ ਬਾਹਲੇ ਬੰਦੇ ਆਪਾਂ ਨੂੰ ਆ ਕੇ ਕਹਿੰਦੇ ਵੀ ਯਾਰ ਗੁੜ ਦਾ ਤੇਰਾ ਬਹੁਤ ਜ਼ਿਆਦਾ ਰਿਸਪੌਂਸ, ਕਹਿੰਦੇ ਵੀ ਗੁੜ ਜ਼ਿਆਦਾ ਵਧੀਆ, ਗੁੜ ਵਧੀਆ। ਮੈਂ ਕਿਹਾ ਵੀ ਸਾਰੀਆਂ ਹੀ ਚੀਜ਼ਾਂ ਵਧੀਆ, ਬਸ ਜਿਹੜੀ ਚੀਜ਼ ਬੰਦਾ ਜਿਹੜਾ ਵਰਤਦਾ ਉਸੇ ਹਿਸਾਬ ਨਾਲ ਹੀ ਫਿਰ ਆਪਾਂ ਲੈ ਕੇ ਜਾਂਦੇ ਆ। ਹਾਂਜੀ, ਬਾਕੀ ਤੁਸੀਂ ਆ ਜਾਓ ਆਪਣੇ ਕੋਲੇ, ਕਰੋ ਵਿਜ਼ਿਟ ਤੇ ਜਦੋਂ ਮਰਜ਼ੀ, ਤੇ ਇਹ ਚੀਜ਼ ਸਾਰੀ ਮਿਲੂਗੀ ਤੁਹਾਨੂੰ ਅਵੇਲੇਬਲ ਆ। ਆਉਣ ਵਾਲੇ ਦਿਨਾਂ 'ਚ ਆਪਾਂ ਦੁਕਾਨ ਪਾ ਕੇ ਇੱਥੇ ਸਭ ਕੁਝ ਵਧੀਆ ਕਰਾਂਗੇ। ਹਾਂਜੀ, ਕੱਲਾ ਗੁੜ ਨਹੀਂ, ਸ਼ੱਕਰ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂਗੇ। ਜਿਹੜਾ ਬੰਦਾ ਲੈ ਜਾਂਦਾ ਵਾਪਸੀ ਜ਼ਰੂਰ ਆਉਂਦਾ। ਅੱਜ ਕੱਲ੍ਹ ਠੰਡ ਦਾ ਟਾਈਮ ਹੈ ਤੇ ਮੱਕੀ ਦਾ ਆਟਾ, ਬਾਜਰੇ ਦਾ ਆਟਾ ਜਿਹੜਾ ਇਹ ਜ਼ਿਆਦਾ ਵਿਕਦਾ ਪਿਆ, ਲੈ ਕੇ ਜਾਂਦੇ ਆ ਬਾਈ। ਤੇ ਬਾਈ ਜਿਹੜਾ ਲੈ ਕੇ ਜਾਂਦਾ ਉਹਨੂੰ ਆਪਾਂ ਕਈ ਵਾਰੀ ਜਦੋਂ ਦੁਬਾਰਾ ਮਿਲਦਾ ਤਾਂ ਉਹਨੂੰ ਪੁੱਛੀਦਾ ਕਿਵੇਂ ਹੈ ਇਹਦਾ ਹਿਸਾਬ ਕਿਤਾਬ, ਕੀ ਕੁਆਲਿਟੀ ਲੱਗੀ ਤੁਹਾਨੂੰ? ਤੇ ਕਹਿੰਦੇ ਆ ਬਾਈ ਜਿਹੜੇ ਇੱਥੋਂ ਵਾਲਾ ਮੱਕੀ ਦਾ ਆਟਾ ਤੇ ਬਾਜਰੇ ਦਾ ਆਟਾ ਨਾ ਬਾਈ ਉਹਦੇ 'ਚ ਮਿਕਸ ਹੁੰਦਾ, ਇਹ ਪਿਓਰ ਆ ਕਹਿੰਦਾ ਜਮਾਂ, ਤੇ ਰੋਟੀ ਨਹੀਂ ਟੁੱਟਦੀ ਮੱਕੀ ਦੇ ਆਟੇ ਦੀ। ਤੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਛ। ਜੇ ਆਪਣੇ ਕੋਲੇ ਲੱਗਦਾ ਤਾਂ ਆਪਾਂ ਹੋਰ ਮੰਗਾਉਣੇ ਆ। ਇਹ ਤਾਂ ਜਿਹੜੇ ਬੰਦੇ ਲੈ ਜਾਂਦੇ ਆ ਤੇ ਹੌਲੀ ਹੌਲੀ ਉਹਨਾਂ ਨੂੰ ਹੀ ਪਤਾ ਲੱਗਦਾ, ਉਹ ਆ ਕੇ ਆਪਾਂ ਨੂੰ ਦੱਸਦੇ ਬਾਈ ਠੀਕ ਆ, ਬਹੁਤ ਵਧੀਆ ਚੀਜ਼ ਆ ਇਹ, ਕੁਆਲਿਟੀ ਹੈਗੀ ਆ ਵਾਕਈ। ਐਵੇਂ ਨਹੀਂ ਰਾਜਸਥਾਨ ਵਾਲਿਆਂ ਨੂੰ ਤੇ ਰਾਜਸਥਾਨ ਵਾਲੇ ਕਹਿੰਦੇ ਆ, ਤੇ ਪਿਓਰ ਆ ਜਮਾਂ ਬਿਲਕੁਲ ਸਾਰਾ ਸਮਾਨ। ਤੇ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆਪਣੇ ਕੋਲੇ ਜਿਹੜਾ ਤੇਲ ਤੇ ਸਾਰਾ ਸਮਾਨ ਆਪਾਂ ਕਿੰਨਾ ਹੋਰ ਮੰਗਾਈ ਬੈਠੇ ਆ। ਦੋਸਤੋ, ਮੂੰਗੀ ਦੀ ਦਾਲ, ਧੋਤੀ ਮੂੰਗੀ ਦੀ ਦਾਲ, ਮਸਰਾਂ ਦੀ ਤੇ ਹਰਹਰ ਦੀ, ਸ਼ੱਕਰ, ਨਮਕ, ਮਿਰਚ ਮਸਾਲੇ, ਵੇਸਣ, ਹਲਦੀ ਵੇਸਣ, ਠੀਕ ਹੈ ਜੀ। ਤੇ ਆਹ ਕਾਲੀ ਮਿਰਚ, ਜੀਰਾ ਤੇ ਆਹ ਚਾਹ ਵਾਲੀਆਂ ਡੱਬੀਆਂ ਦੇ ਆਹ ਦੇਖੋ, ਜੇ ਆਪਣੇ ਕੋਲੇ ਲਾਗਤ ਹੈਗੀ ਹੈ ਤਾਂ ਆਪਾਂ ਦੁਬਾਰਾ ਹੋਰ ਮੰਗਾਈਆਂ। ਠੀਕ ਹੈ, ਆਹ ਦੇਖ ਲਓ, ਆਹ ਪਈਆਂ ਦਾਲਾਂ, ਆਹ ਮੂੰਗਫਲੀ। ਮੂੰਗਫਲੀ ਦਾ ਬਾਈ ਟੇਸਟ ਹੀ ਵੱਖਰਾ ਵੇ, ਹੁਣ ਤੁਹਾਨੂੰ ਕੀ ਦੱਸੀਏ, ਜਿਹੜਾ ਬੰਦਾ ਖਾ ਕੇ ਵੇਖੇਗਾ, ਲੈ ਕੇ ਜਾਵੇਗਾ, ਫੇਰ ਹੀ ਪਤਾ ਲੱਗੇਗਾ, ਫਰਕ ਬਹੁਤ ਹੈ। ਤੇ ਆਹ ਪਿਆ ਸਰ੍ਹੋਂ ਦਾ ਤੇਲ, ਜਿਹੜਾ ਬੰਦਾ ਲੈ ਕੇ ਜਾਂਦਾ, ਵਰਤਦਾ, ਕਹਿੰਦਾ ਜਿਹੜੇ ਦੁਕਾਨ ਤੋਂ ਬੋਤਲਾਂ ਲੈ ਕੇ ਆਉਣੇ ਆ ਤੇ ਉਹ ਆਪਾਂ ਨੂੰ ਆ ਕੇ ਦੱਸਦੇ ਵੀ ਵਾਕਿਆ ਯਾਰ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਇਸ ਤੇਲ ਦਾ ਤੇ ਉਸ ਤੇਲ ਦਾ। ਕਹਿੰਦੇ ਵੀ ਪਿਓਰਟੀ ਤਾਂ ਹੈਗੀ ਆ ਵਾਕਈ। ਤੇ ਜੇ ਆਪਾਂ ਗੱਲ ਕਰੀਏ ਮਲਟੀਗ੍ਰੇਨ ਆਟਿਆਂ ਦੀ, ਤੇ ਮੈਂ ਪਹਿਲਾਂ ਨਾ 5-5 ਕਿਲੋ ਵਾਲੀਆਂ ਦੋ ਥੈਲੀਆਂ ਮੰਗਾਈਆਂ ਸੀਗੀਆਂ ਤੇ ਉਹ ਲੱਗ ਗਈਆਂ, ਤੇ ਫਿਰ ਆਪਾਂ ਹੋਰ ਮੰਗਾਇਆ। ਤੇ ਹੁਣ ਵੱਖਰੇ ਵੱਖਰੇ ਵੀ ਮੰਗਾ ਰੱਖੇ ਆਪਾਂ, ਵੀ ਕਈ ਬੰਦੇ ਕਹਿ ਦਿੰਦੇ ਵੀ ਸਾਨੂੰ ਵਿੱਚ ਆਹ ਚੀਜ਼ ਨਹੀਂ ਚਾਹੀਦੀ, ਫਿਰ ਉਹਨਾਂ ਨੂੰ ਦੂਸਰੇ ਤਰ੍ਹਾਂ ਮਿਕਸ ਕਰਕੇ ਦੇ ਦਈਦੇ ਜਾਂ ਇਕੱਲੇ ਇਕੱਲੇ ਦੇ ਦਈਦੇ। ਤੇ ਇਹ ਸ਼ੂਗਰ ਵਾਲਿਆਂ ਵਾਸਤੇ ਆ ਬਾਈ, ਤੇ ਜਾਂ ਜਿਹਨੂੰ ਐਲਰਜੀ, ਕਣਕ ਤੋਂ ਐਲਰਜੀ ਆ, ਉਹਨਾਂ ਵਾਸਤੇ ਆ ਇਹ। ਉਹਨਾਂ ਨੂੰ ਆਪਾਂ ਉਸ ਹਿਸਾਬ ਨਾਲ ਫਿਰ ਆਟਾ ਉਹ ਦੇ ਦਈਦਾ। ਤੇ ਜੇ ਕਿਸੇ ਨੂੰ ਹੈਗੀ ਸ਼ੂਗਰ ਜਾਂ ਕੋਈ ਵਰਤਦਾ ਮਲਟੀਗ੍ਰੇਨ ਆਟੇ ਇੱਥੋਂ ਵਰਤਦਾ, ਤਾਂ ਫਿਰ ਇੱਕ ਵਾਰੀ ਆਪਣੇ ਕੋਲ ਜ਼ਰੂਰ ਆਓ ਤੇ ਆਪਣੇ ਕੋਲੋਂ ਲੈ ਕੇ ਜਾਓ। ਇਸ ਆਟੇ ਦਾ ਤੇ ਉਸ ਆਟੇ ਦਾ ਬਹੁਤ ਫਰਕ ਹੈ।